ست سری اکال ساریاں نوں، welcome back to new vlog. ਤੇ ਜਿਮ ਲਾ ਕੇ ਆਏ ਸੀਗੇ। ਆਹ ਜਿਹੜਾ ਮੈਂ ਨਾ 80 ਰੁਪਈਆਂ ਦਾ ਨਾਰੀਅਲ ਖਰੀਦਿਆ ਤੇ ਵਿੱਚੋਂ ਵੇਖੋ ਪਾਣੀ ਕਿੰਨਾ ਕੁ ਨਿਕਲਿਆ। ਕੀ ਪਹਿਲਾਂ 80 ਰੁਪਈਏ ਵੇਸਟ।
ਬਾਪੂ ਦੀ ਦੁਕਾਨ ਤੇ ਵਧੀਆ, ਇਹ ਨਹੀਂ ਵਧੀਆ।
ਜਦੋਂ ਵੀ ਅਸੀਂ ਲੈਨੇ ਨਾ ਨਾਰੀਅਲ ਪਾਣੀ ਤੇ ਵਿੱਚੋਂ 80 ਦਾ ਕਈ ਵਾਰੀ ਇੰਨਾ ਕੁ ਨਿਕਲਦਾ ਤੇ ਕਈ ਵਾਰੀ ਜਿਹੜੇ ਹਰੇ ਹਰੇ ਹੁੰਦੇ ਉਹਨਾਂ ਚੋਂ ਚਲੋ ਗਲਾਸ ਨਿਕਲ ਆਉਂਦਾ, ਪਰ ਆਹ ਤਾਂ ਜਮਾਂ ਹੀ 80 ਰੁਪਈਏ। ਸਵਾਦ ਵੀ ਨਹੀਂ ਚੰਗਾ।
ਡੋਲ੍ਹ ਦੇ।
ਤੇ ਅੱਜ ਲਾਈ ਆ ਗੰਨਿਆਂ ਦੀ ਰੇਹੜੀ, ਲਾਈ ਸੀ ਰੱਜੀ ਹੁਣਾਂ ਨੇ, ਪਾਰਟ 2 ਆ ਗੰਨਿਆਂ ਦੀ ਰੇਹੜੀ ਦਾ, ਤੇ ਉਹਨਾਂ ਦੇ ਵਲੌਗ ਜਾ ਕੇ ਵੇਖ ਲਿਓ ਹੈਲਦੀ ਫੈਮਿਲੀ ਤੇ। ਅੱਜ ਤੇ ਹੁਣ ਵਿਹਲੇ ਹੋਏ ਅਸੀਂ ਤੇ ਹੁਣ ਚੱਲੇ ਅਸੀਂ, ਵਰਕਰ ਪੱਟਦੇ ਪਏ ਪਨੀਰੀ ਤੇ ਪਨੀਰੀ ਪੱਟਣ ਡਏ, ਉੱਥੇ ਹੀ ਚੱਲੇ ਆ ਕਹੀ ਲੈ ਕੇ ਮੰਮੀ ਤੇ ਮੈਂ। ਮੰਮੀ ਕਹਿੰਦੀ ਮੈਂ ਚੱਲ ਘੁੰਮ ਫਿਰ ਆਉਂਗੀ। ਤੇ ਆਹ ਆਪਾਂ ਬਾਅਦ ਦੇਖ ਕੇ ਵੀ ਆਉਣਾ ਵਾ। ਤੇ ਆਹ ਅਸੀਂ ਰੱਖ ਲਿਆ, ਇਹਦੀ ਫੱਕ ਜਿਹੀ ਘਰੇ ਲੈ ਆਂਦੀ ਅਸੀਂ ਤਾਂ ਅਸੀਂ ਕਿਹਾ ਸੁਕਾ ਕੇ ਇਹਦੀ ਅੱਗ ਬਾਲ ਸਕਦੇ ਆ। ਤੇ ਚਲੋ ਹੁਣ ਚੱਲਦੇ ਆ ਬਈ। ਆਹ ਵਾ ਸਾਡੀ ਜਾਮਣੂ ਵਾਲੀ ਮੋਟਰ ਤੇ ਇੱਥੇ ਦੇਖੋ ਪਨੀਰੀ ਪੱਟਣ ਡਏ ਆ। ਉਹ ਦੇਖੋ ਬਈ, ਉੱਥੇ ਲੱਗੇ ਹੋਏ ਵਰਕਰ ਪਨੀਰੀ ਪੱਟਣ। ਤੇ ਬਾਕੀ ਪਹਿਲਾਂ ਆਪਾਂ ਆਹ ਮੋਟਰ ਤੇ ਲੱਗਣਾ ਝੋਨਾ, ਜਾਮਣੂ ਵਾਲੀ ਮੋਟਰ ਤੇ। ਟਾਹਣੇ ਮੰਮੀ ਏਦਾਂ ਵੀ ਹੁਣ ਰੱਬੋਂ ਹੀ ਆ ਵੀ ਜਿਹਦੇ ਟੁੱਟ ਗਏ ਟੁੱਟ ਗਏ। ਇਹ ਗੱਲਾਂ ਹੀ ਆ, ਮਜ਼ਬੂਤ ਆ ਵੀ ਟੁੱਟਦਾ ਜਦੋਂ ਹਨੇਰੀ ਆ ਜਾਂਦੀ। ਬਾਕੀ ਇਹਦੇ ਥੋੜੇ ਜਿਹੇ ਘੱਟ ਲੱਗੇ ਕਿ ਕਿਵੇਂ ਆ? ਨਹੀਂ, ਵਾਧੂ ਜਾਮਣੂ ਲੱਗਾ ਇਹਨੂੰ ਵੀ, ਹਨਾ? ਨਿਆਰੇ ਆਉਣਗੇ। ਦੇਖੋ ਬਈ, ਇੱਧਰ ਕੱਦ ਸਾਰੇ ਹੋ ਗਏ। ਇਹ ਮੀਂਹ ਨਹੀਂ ਪੈਣ ਡਿਆ ਐਤਕੀਂ। ਮੀਂਹ ਪਵੇ ਨਾ ਕਿਤੇ 4 ਦਿਨ, ਨਜ਼ਾਰਾ ਆ ਜੇ। ਅੱਜ ਆਪਾਂ ਹੁਣ ਏਸੀਆਂ ਦੀ ਸਰਵਿਸ ਕਰਾਉਣ ਲੱਗੇ ਆਂ ਤੇ ਬਾਈ ਹੁਣੀ ਆਏ ਹੋਏ ਸੀ ਏਸੀਆਂ ਦੀ ਸਰਵਿਸ ਕਰਨ ਨਾ। ਵਾਹਵਾ ਚਿਰ ਹੋ ਗਿਆ ਸੀਗਾ, ਸਰਵਿਸ ਨਹੀਂ ਹੋਈ ਇਹਨਾਂ ਦੀ। ਇਹ ਇਹਨਾਂ ਦੀ ਦੁਕਾਨ ਆ, ਇਹਨਾਂ ਤੋਂ ਜੇ ਤੁਸੀਂ ਸਰਵਿਸ ਸੁਰਵਿਸ ਕਰਾਉਣੀ ਆ ਤੇ ਇਹਨਾਂ ਦਾ ਤੁਹਾਨੂੰ ਨੰਬਰ ਦੇ ਦਾਂਗੇ। ਤੇ ਬਹੁਤ ਵਧੀਆ ਤਰੀਕੇ ਨਾਲ ਸਰਵਿਸ ਕਰਦੇ, ਦੇਖੋ ਸਫਾਈ ਨਾਲ। ਤੇ ਚੱਲ ਵਧੀਆ ਸਾਫ਼ ਹੋਏ ਨੇ, ਕੂਲਿੰਗ ਵੀ ਕਰਨਗੇ ਹੁਣ। ਅੱਛਾ, ਆਹ ਗੰਦ ਜੰਮਿਆ ਵਿੱਚ।
ਬਹੁਤ ਗੰਦਾ ਹੋਇਆ ਹੋਇਆ ਸੀ ਏਸੀ।
ਅੱਛਾ।
ਹੁਣ ਸਾਫ਼ ਹੋ ਗਿਆ। ਹਾਂ, ਆਹ ਵੇ ਥੱਲੋਂ ਬਲੋਅਰ ਵੇਖੋ।
ਹਾਂ, ਐਨ ਨੂੰ ਘੈਂਟ ਹੋ ਗਿਆ।
ਸਾਫ਼ ਕਰਤਾ।
ਕੀ ਕੀ ਕਰਦੇ ਤੁਸੀਂ?
ਅਸੀਂ ਏਸੀ ਦੀ ਸਰਵਿਸ, ਰਿਪੇਅਰ, ਡਿੱਕਾਂ ਦਾ ਕੰਮ, ਟਰੈਕਟਰਾਂ ਦੇ, ਹੋਰ ਇਨਵਰਟਰ, ਹੋਰ ਵਾਸ਼ਿੰਗ ਮਸ਼ੀਨਾਂ ਦਾ ਵੀ ਕਰਦੇ ਆ।
ਮਤਲਬ ਤੁਸੀਂ ਰਿਪੇਅਰ ਦਾ ਸਾਰਾ ਕਰਦੇ ਆ, ਏਸੀ ਰਿਪੇਅਰ ਹੋ ਗਏ ਹਨਾ, ਡੈਕ ਡੁੱਕ ਵੀ ਲਾਉਣੇ ਆ, ਗੱਡੀਆਂ ਗੁੱਡੀਆਂ ਵੀ ਧੋ ਸਕਦੇ ਆ ਨਾ। ਚੱਲ ਚਲਾ, ਬੜਾ ਪ੍ਰੈਸ਼ਰ ਈ ਹੈ। ਮਤਲਬ ਗੱਡੀਆਂ ਗੁੱਡੀਆਂ ਧੋਤੀਆਂ ਜਾਣਗੀਆਂ ਨਾ।
ਹਾਂ, ਉਂਗਲ ਨਹੀਂ ਹੁੰਦੀ ਅੱਗੇ, ਰੰਗ ਪੱਟ ਦਿੰਦਾ ਇੰਨਾ ਤਿੱਖਾ।
ਨਹੀਂ ਨਹੀਂ, ਸਹੀ ਆ।
ਇੱਥੇ ਕਰਕੇ ਪ੍ਰੈਸ਼ਰ ਮਾਰੀਦਾ ਉਹਨੂੰ।
ਓ ਆਹ ਗੰਦ ਵੇਖੋ ਕਿੰਨਾ ਜੰਮਿਆ ਹੋਇਆ ਸੀ। ਬਾਹਰ ਹੈ ਨਾ, ਬਾਹਰ ਹੋਰ ਜ਼ਿਆਦਾ ਗੰਦ ਜੰਮ ਜਾਂਦਾ। ਦੇਖੋ ਕਿਵੇਂ ਸਾਫ਼ ਹੋਣ ਡਿਆ।
ਘੈਂਟ ਆ ਬਈ। ਪਾਣੀ ਵੇਖੋ ਕਿ ਕਿੰਨਾ ਗੰਦਾ ਗਾਰੇ ਵਾਲਾ ਪਾਣੀ ਆਉਣ ਡਿਆ ਹਿਸਾਬ ਨਾਲ। ਆਲ੍ਹਣੇ ਵੇਖੋ ਥੱਲੇ, ਆਲ੍ਹਣਾ ਵੀ ਪਾਇਆ ਆ। ਨਿਰੀ ਮਿੱਟੀ। ਆਹ ਮਿੱਟੀ ਨਿਕਲਣ ਡਈ ਵਿੱਚੋਂ ਬਈ, ਇੰਨੀ ਮਿੱਟੀ। ਐਦਾਂ ਹੀ ਰਹਿਣ ਦੋ, ਇਹ ਤੇ ਰੋਬੋਟ ਲੱਗਦਾ ਈ ਓਏ। ਰੋਬੋਟ ਫਿਲਮਾਂ ਨਹੀਂ ਹੁੰਦੀਆਂ, ਰੋਬੋਟ।
ਭੈੜਾ ਲੱਗਦਾ, ਐਂ ਲੱਗਦਾ ਚੋਰੀ ਦਾ ਲਾ।
ਕਿਵੇਂ ਗੰਦ ਬਹੁਤ ਆ। ਵਾਕਈ ਓਏ, ਇਹਦੇ ਵਿੱਚ ਵੜਿਆ ਪਿਆ ਵਾ ਓਏ, ਹਨਾ? ਹੁਣ ਚਲੋ ਬਈ, ਆਹ ਜਿਹੜਾ ਆਪਾਂ ਕਵਰ ਵੇਖੀ ਸਾਫ਼ ਕਰਦੇ, ਘੈਂਟ ਹੋ ਜਾਣਾ। ਦੇਖਦੇ ਆ। ਨਾਲ ਸੰਪਰਕ ਕਰ ਲਿਓ, ਆਹ ਇਹਨਾਂ ਦਾ ਕਾਰਡ, ਆਹ ਨੰਬਰ ਆ, ਤੇ ਲਾ ਲਿਓ ਤੇ ਸਰਵਿਸ ਕਰ ਜਾਣਗੇ। ਹਾਰਫਕੇ ਤੋਂ ਆ ਬਾਈ ਹੁਣੀ, ਸਹੀ ਆ। ਆਹ ਸਾਰਾ ਕੁਝ ਹੀ ਕਰਦੇ ਆ ਜੋ ਇਹਦੇ ਤੇ ਆ। ਹਾਂ, ਵਾਈਫਾਈ ਦਾ ਵੀ, ਮਤਲਬ ਟੋਟਲੀ ਕੰਮ ਕਰਦੇ ਆ, ਫੋਨ ਲਾ ਲਿਓ, ਸਹੀ ਆ। ਰੁਮਾਲ ਤਾਂ ਲਿਆ ਵਾ, ਗਰਮੀ ਬਹੁਤ ਜ਼ਿਆਦੀ ਆ, ਤੇ ਰੁਮਾਲ ਨੂੰ ਗਿੱਲਾ ਕਰ ਲਿਆ। ਮੈਂ ਕਿਹਾ ਹਵਾ ਥੋੜ੍ਹੀ ਜਿਹੀ ਠੰਡੀ ਵੱਜੂ, ਚਲੋ ਥੋੜ੍ਹੇ ਟਾਈਮ ਤੱਕ ਤਾਂ ਠੰਡੀ ਠੰਡੀ ਵੱਜੂਗੀ। ਤੇ ਬਾਕੀ ਅੱਜ ਅਸੀਂ ਚੱਲੇ ਆ, ਮੰਮੀ, ਰੱਜੀ ਤੇ ਮੈਂ, ਸਾਰੇ ਜਾਣੇ ਚੱਲੇ ਆ ਸ਼ਾਪਿੰਗ ਕਰਨ। ਤੇ ਚਲੋ ਚੱਲਦੇ ਆ। ਚਲੋ ਬਈ, ਸ਼ਾਪਿੰਗ ਕਰਨ ਲੱਗੇ ਅੱਜ, ਕੱਪੜੇ ਸ਼ਾਪਿੰਗ ਕਰਾਂਗੇ ਤੇ ਠੰਡੀ ਹਵਾ ਲੈ ਲਈਏ ਪਹਿਲਾਂ, ਫਿਰ ਸ਼ੁਰੂ ਕਰਦੇ ਆਂ ਸ਼ਾਪਿੰਗ ਕਰਨੀ। ਇਹ ਆ ਘਟੀਆ ਠੰਡੇ, ਦੇਸੀ ਮਾਲ, ਦੇਸੀ ਮਾਲ ਆ ਇਹ ਸਾਰਾ।
ਉਹ ਤਾਂ ਹੈ। ਹਾਂ, 100 ਦੀ ਸਸਤੀ ਲੱਭ ਯਾਰ, ਮਹਿੰਗੀ ਆ ਇਹ।
ਆ ਵੀ 100 ਦੀ ਆ, ਆਵੇ।
ਨਹੀਂ ਨਹੀਂ, ਮਹਿੰਗੀ ਆ।
ਮਹਿੰਗੀ ਥੋੜ੍ਹੀ ਆ, ਕਿੱਡੀ ਘੈਂਟ ਉਹ ਪਾ, ਉਹ ਟੰਗ, ਉਹ ਲਾਹ, ਉਹ ਘੈਂਟ ਆ। ਹਨਾ? ਓਏ ਆਹ ਟੰਗ ਤੇ ਰੱਜੀ ਗੰਦੀ ਪਾ ਲਈ ਤੂੰ, ਵੇ ਉੱਤੇ ਰਹਿ ਗਈ। ਉਹ ਲਾਹ, ਹਾਂ। ਲਾਹ ਲਾ ਇੱਕ। ਆਹ ਘੈਂਟ ਆ। 100 ਦੀ ਗਾਇਸ, ਆਹ 100 ਦੀ ਆ। ਹੋਰ, ਹਾਂ।
ਆਹ ਕਿੱਡਾ ਸੋਹਣਾ ਏ।
ਗਰਮੀਆਂ ਨਹੀਂ, ਗਰਮੀ ਨਹੀਂ ਨਾ ਲੱਗਣੀ, ਪਤਲੀ ਵੇਖ ਕਿੰਨੀ, ਤਾਂ ਲਿਆਏ ਆ।
ਚਿੱਟੀ।
ਇਹ ਕਿੰਨੇ ਦੀ ਆ?
150।
ਇਹ ਮੋਟੀ ਆ। ਭੁਲੇਖਾ ਏਸੀ ਉੱਥੇ ਕੂਲਰ ਤਾਂ ਚੱਲਦਾ ਸੀਗਾ, ਏਸੀ ਨਹੀਂ ਚੱਲਣ ਡਿਆ ਤੇ ਕੂਲਰ ਲਾਏ ਹੋਏ। ਹਾਂ, ਵੈਸੇ ਆ ਜਿਹੜੀਆਂ ਚ ਨਾ ਗਰਮੀ ਲੱਗਣੀ, ਮੰਨਿਆ ਕਰ। ਆਹ ਹੀ ਆ ਜਿਹੜੀ ਤੂੰ ਪਾਈ ਆ।
ਕਮਲਾ। ਰੱਜੀ, ਆ ਆਂਦੇ ਫਰਕ ਹੈਗਾ।
ਨਹੀਂ, ਆ ਵੀ ਆ ਚੀਜ਼ ਨਾ।
ਕੀ ਵਧੀਆ।
ਅੱਛਾ, ਆ ਮੰਮੀ ਕਹਿੰਦੀ ਆ ਨਾ ਗਰਮੀ ਲੱਗਣੀ ਤੈਨੂੰ।
ਯਾਰ, ਜਿਹੜੀ ਮੈਂ ਚੱਕੀ ਉਹ ਬਹੁਤ ਪਤਲੀ ਵਧੀਆ ਵਾ।
ਓਏ ਆ।
ਵਿਖਾ ਹਾਂ।
ਇਹ ਪਤਲੀ ਆ, ਨਾਲੇ ਏਦਾਂ ਹੀ।
ਹਾਂ, ਆ ਪਤਲੀ, ਪਰ ਮੰਮੀ ਸੋਹਣੀ ਨਹੀਂ ਆ, ਸੋਹਣੀ ਵੀ ਵੇਖ ਲਾ। ਤੇ ਅੱਜ ਅਸੀਂ ਗਰਮੀਆਂ ਦੇ ਕੱਪੜਿਆਂ ਦੀ ਸ਼ਾਪਿੰਗ ਕਰਨ ਆਏ ਹੋਏ ਆ।
ਤੁਸੀਂ ਆਪਦੀ ਸ਼ਾਪਿੰਗ ਕਰੋ, ਮੈਂ ਫੋਨ ਤੇ ਬਹਿਨੀ ਆ।
ਪਲੇਨ ਲੱਭ ਗਈ ਡੈਡੀ ਲਈ।
ਪਤਲੀ ਹੋਵੇ।
ਪਤਲੀ ਲਿਆ ਕਰ, ਮੋਟੀ ਆ, ਗਰਮੀ ਲੱਗਣੀ। ਓ ਯਾਰ ਸਮਝਿਆ ਕਰ, ਪਤਾ ਉਦੋਂ ਲੱਗਦਾ।
ਪਤਲੀ।
ਆ ਪਤਾ ਆ ਹੋਏ, ਠੀਕ ਆ।
ਪਾਗਲ ਜੇ ਨਹੀਂ ਤੇ ਉਹਨਾਂ ਗਰਮੀਆਂ ਲਈ ਲਾਈ ਆ। ਕੀ ਲਿਖਿਆ ਹੋਇਆ?
ਪਤਲੀ ਲਾ ਜਿੰਨੀ ਸੋਹਣੀ ਲੈਂਦੀ ਆ।
ਹਾਂ, ਉਰੇ ਆ, ਉਰੇ ਆ।
ਢੇਰੀਆਂ ਲਾਈ ਜਾਂਦਾ ਵਾ।
ਉਰੇ ਆ।
ਨਾ ਫਰਾਟਾ ਲਾਇਆ ਹੋਇਆ, ਕੂਲਰ ਲਾਏ ਹੋਏ। ਨਾ ਨਹੀਂ, ਇਹਨੇ ਐਵੇਂ ਦੀਆਂ ਚੀਜ਼ਾਂ ਨਾ ਲੈ।
ਜਾਲੀਦਾਰ।
ਨਹੀਂ, ਪੀਣ ਵਾਲੀ ਆ, ਰਹਿਣ ਦੇ। ਜਿਹੜੀ ਤੂੰ ਪਾਉਣਾ ਵਾ, ਨਹੀਂ, ਮੈਂ ਨਹੀਂ ਲੈਣੀ। ਆ ਗਏ ਟ੍ਰਾਇੰਗਲ ਜੇ। ਟ੍ਰਾਇੰਗਲ ਜੇ ਆ ਗਏ।
ਆ ਜਦੋਂ ਵੇਖੋ 100 ਦੀ ਹੁੰਦੀ ਆ।
ਓ ਲੱਭਦਾ ਸੀ ਪਤਲੀਆਂ। ਗਾਇਸ, ਇਹ ਨਹੀਂ ਗੱਲ ਹੈਗੀ ਵੀ ਅਸੀਂ ਇਹ ਲੈਨੇ ਪਏ, ਪਰ ਇਹ ਮਜ਼ਾ ਬੜਾ ਆਉਂਦਾ ਗਰਮੀ 'ਚ, ਪਤਾ ਹੀ ਨਹੀਂ ਲੱਗਦਾ ਪਾਈ ਕਿ ਨਹੀਂ। 109 ਦੀ।
ਲੈਣੀ ਆ?
ਹਾਂ, ਲਾ ਲਾ, ਲਾ ਲਾ, ਲਾ ਲਾ। ਨਹੀਂ, ਰੰਗ ਨਹੀਂ ਚੰਗਾ ਯਾਰ।
ਪਜਾਮਾ ਇੱਕ ਵੀ ਨਹੀਂ ਹੈਗਾ, ਪਾਟੇ ਪਏ ਸਾਰੇ ਹੀ।
ਹਾਂ, ਵੇਖ ਫੇਰ ਪਜਾਮੇ, ਪਜਾਮੇ ਰਹਿ ਹੀ ਗਏ ਗਾਇਸ ਲੈਣ ਵਾਲੇ। ਤੇ ਹੁਣ ਆਪਾਂ ਪਜਾਮੇ ਵੇਖ ਲਈਏ ਇੱਥੇ। ਪੈਸੇ ਚਾਹੀਦੇ ਆ? ਉਹ ਪੈਸੇ ਮੰਗਦੀ ਓਏ, ਕੌਲੇ 'ਚ ਪਾ ਦੇ। ਲੋ ਬਈ, ਜਿਹੜੇ ਮੋਟੇ ਪਜਾਮੇ ਹੁੰਦੇ ਉਹਨਾਂ ਨੂੰ ਕਹਿੰਦਾ ਖੱਦਰ ਆ। ਪਤਲੇ ਪਤਲੇ ਵੇਖਣ ਨੇ, ਗਰਮੀ ਬਹੁਤ ਆ, ਪਰ ਅਸਲ 'ਚ ਜਿਹੜੇ ਮਹਿੰਗੇ ਆ ਨਾ ਉਹ, ਹਾਂ, ਆ ਲਾਰਜ ਆ, ਇਹ ਲੈ ਲਾ, ਵੇਖ ਲਾ, ਰੰਗ ਨਹੀਂ ਸੋਹਣਾ, ਵੇਖ ਹੋਰ।
ਰੰਗ ਨੂੰ ਕੀ ਕਰਨਾ ਤੂੰ?
ਯਾਰ, ਕੀ ਨੀਲਾ ਆ?
ਘਰੇ ਲੈ।
ਆਹ ਦੇਖੋ ਗਾਇਸ, ਜਿਹੜੇ ਮਹਿੰਗੇ ਨਾ, ਉਹੋ ਹੀ ਅਕਸਰ ਵਧੀਆ ਆ, ਜਿਹੜੇ ਸਸਤੇ ਆ ਨਾ, ਉਹ ਉਹਨਾਂ ਦਾ ਕੋਈ ਹਾਲ ਨਹੀਂ। ਉਹ ਤੇ ਗਰਮੀ ਖੱਦਰਾਂ ਮਿਲਦੀਆਂ। ਯਾਰ, ਪਤਾ ਮੈਨੂੰ ਪਤਲਾ ਵਾ, ਪਰ
ਪਾਗਲਾ, ਐਵੇਂ ਦਾ ਰੰਗ ਦੇ ਆਪਣੇ ਕੋਲ ਐਵੇਂ ਦੇ ਪਜਾਮੇ ਜੇ ਨਹੀਂ ਹੈਗੇ ਘਰੇ।
ਰੰਗ ਸੋਹਣਾ ਵਾ, ਹਾਂ ਜੀ।
ਨਹੀਂ, ਮੈਨੂੰ ਨਹੀਂ ਸੋਹਣਾ ਲੱਗਾ। ਆ ਵੇਖ ਕਲਰ ਓਏ, ਇੱਧਰ ਵੇਖੋ।
ਆ ਵੇ, ਆ ਲੈ ਲਓ।
ਨਹੀਂ, 7000 ਦੀ ਸ਼ਾਪਿੰਗ ਕਰ ਲਈ ਇਹਨੇ, 7000 ਦੀ। ਬੋਰੀ ਬੰਨ੍ਹ ਤੇ ਲੱਦ ਤੇ ਤੁਰ ਸ਼ਹਿਰ 'ਚ।
ਸਿਰ ਤੇ ਚੱਕ।
ਚੱਲ ਚੱਲ। ਹਾਂ, ਸ਼ਹਿਰ 'ਚ ਘੁੰਮ ਹੁਣ ਏਦਾਂ ਹੀ। ਚੱਲ ਬਈ, ਹੁਣ ਚੱਲਦੇ ਆਂ।
ਜਸਕਰਨ, ਹਾਂ? ਤੂੰ ਮੇਰੇ ਨਾਲ ਚੱਲ, ਇਹ ਕਣਕ ਕੁਣਕ ਦਾ ਬੀ ਲੈ ਕੇ ਆਊ, ਬੋਰਾ ਇੱਕ ਹੋਰ ਸਿਰ ਤੇ ਚੱਕੂਗਾ।
ਕਣਕ ਦਾ ਬੀ ਚੱਕਣਾ। ਗਾਇਸ, ਹੁਣ ਡੈਡੀ ਹੁਣਾਂ ਬੀ ਝੋਨੇ ਦਾ ਮੰਗਾ ਲਿਆ ਸੱਚ, ਤੇ ਹੁਣ ਇਹਨੇ ਉਹ ਵੀ ਸਿਰ ਤੇ ਚੱਕਣਾ ਵਾ। ਚਲੋ। ਮੰਮੀ ਨੇ ਅੱਜ ਮੈਂਗੋ ਸ਼ੇਕ ਪੀਤਾ। ਮੰਮੀ, ਤੁਸੀਂ ਵੀ ਪੀ ਲੈਂਦੇ ਆ?
ਮਿੱਠਾ ਪਾਇਆ ਹਨਾ ਵਿੱਚ ਰਲ ਕੇ।
ਚਲੋ, ਉਹ ਮੇਰਾ ਨਹੀਂ ਆ।
ਫਿੱਕੇ ਤੇ ਹੈਗੇ ਨੇ, ਵਿੱਚ ਕੁਛ ਕਾਜੂ ਕੂਜੂ ਪਾ ਦੇ।
ਆਹੋ, ਕਾਜੂ ਕੂਜੂ ਤੇ ਚਾਹੀਦੇ, ਮਾੜੀ ਗੱਲ ਆ ਕਹਿੰਦੇ।
ਚਲੋ ਗਾਇਸ, ਦੇਖੋ ਇਹਦਾ ਸਕੀਮ ਪੀਣ ਦਾ। ਇਹ ਨਾ ਇਧਰੋਂ ਪਤਾ ਕਿਉਂ ਨਹੀਂ ਪੀਂਦਾ? ਇਧਰੋਂ ਆਪਾਂ ਕੱਪ ਐ ਚੱਕੀਦਾ ਹਨਾ, ਆਪਾਂ ਕੱਪ ਐ ਚੱਕੀਦਾ, ਇਧਰੋਂ ਨਹੀਂ ਪੀਂਦਾ, ਇਧਰੋਂ ਨਹੀਂ ਪੀਂਦਾ, ਇਹ ਪੀਂਦਾ ਇੱਥੋਂ। ਕਹਿੰਦਾ ਇੱਥੇ ਤਾਂ ਪੀਂਦਾ, ਇੱਥੋਂ ਐ ਕਰਕੇ, ਕਿਸੇ ਦਾ ਮੂੰਹ ਨਹੀਂ ਨਾ ਇੱਥੇ ਲੱਗਦਾ, ਤਾਂ ਕਰਕੇ ਵੇਖਾਂ।
ਕਮਲਾ, ਸਾਰਿਆਂ ਨੂੰ ਸਕੀਮ ਦੱਸਤੀ।
ਹੁਣ ਪੀਣ।
ਹੁਣ ਉਹਨਾਂ ਉੱਥੋਂ ਪੀਣ ਲੱਗ ਪਏ।
ਬੋਲ ਬੋਲ ਕੇ ਸਾਰਿਆਂ ਨੂੰ ਸਕੀਮ ਦੱਸਤੀ ਇਹਨੇ।
ओ भाई, किसी को मत बताना बॉडी कैसे बनती है।
ਤੂੰ ਬਤਾਤਾ। ਚਲੋ ਬਈ, ਜੋ ਅਸੀਂ ਸ਼ਾਪਿੰਗ ਕੀਤੀ ਅੱਜ ਸਾਰੀ, ਜਿੰਨੀ ਵੀ ਸ਼ਾਪਿੰਗ ਕੀਤੀ ਆ, ਉਹ ਤੁਹਾਨੂੰ ਵਿਖਾਵਾਂਗੇ ਕੀ ਕੀ ਲੈ ਕੇ ਆਏ ਆ। ਗਰਮੀਆਂ ਦੀ ਸ਼ਾਪਿੰਗ ਜ਼ਰੂਰੀ ਸੀ।
ਮੁੰਡਿਆਂ ਦਾ ਦੇਖੋ, ਅਸੀਂ ਲਾ ਕੇ ਆਏ 6000 ਨਾ।
ਹਾਂ, 6000 ਲੱਗ ਗਿਆ।
6000 ਦੇ ਅਸੀਂ ਲੈ ਕੇ ਆਏ ਆ ਘੱਟੋ ਘੱਟ, ਤੁਹਾਨੂੰ ਵਿਖਾਉਣੇ ਆ।
ਪੂਰਾ ਬੋਰਾ।
ਤੇ ਰੱਜੀ ਦੀ ਇੱਕ ਪੈਂਟੀ 4-5 ਹਜ਼ਾਰ ਦੀ ਆਉਂਦੀ ਹੈ,
ਹਾਂ, ਉਹੋ ਹੀ ਸਾਰੇ ਟੱਬਰ ਦੇ ਕੱਪੜੇ ਆ ਜਾਂਦੇ।
ਜਿੰਨੇ ਦੀ ਕੱਲਾ ਜੀਨ ਹੀ ਆ ਵੇਲਾ।
ਤਾਂ ਅੱਜ
ਹਾਂ, ਤੇ ਜੀਨ ਦੇ
ਹਾਂ, ਉਹ ਐਵੇਂ ਕਹਿੰਦਾ ਵਾ ਗਾਣੇ 'ਚ, ਜਿੰਨੇ ਦੀ ਕੱਲੀ ਜੀਨ ਕੁੜੀਏ।
ਚੱਲ ਤੂੰ ਹੁਣ ਵਿਖਾਓ ਕੱਪੜੇ,
ਇਹ ਫੁਕਰੀ ਮਾਰਨੀ ਜ਼ਰੂਰੀ ਸੀ ਵੀ ਮੈਂ ਸਸਤੇ ਲੈਣਾ ਵਾ।
ਵਿਖਾਓ।
ਹੋ ਸਸਤੇ ਕੀ ਵੇ, ਫਿਰ ਵੀ ਰੇਟ 'ਚ ਅਕੋਰਡਿੰਗ, ਰੇਟ ਦੇ ਅਕੋਰਡਿੰਗ ਸਸਤੇ ਆ।
ਆ ਸਸਤੇ ਆ। ਗਾਇਸ ਦੱਸਿਓ, ਆ ਸਸਤੇ ਆ?
550 ਦਾ ਪਜਾਮਾ,
ਨਹੀਂ
550 ਦਾ।
550 ਦਾ ਸਸਤਾ ਵਾ।
ਹਾਂ, ਨਹੀਂ, ਇਹ ਨਹੀਂ ਸਸਤਾ। ਇਹ
ਚੱਲ ਇਹ ਨਹੀਂ
ਚੱਲ ਤੇ ਇਹ ਗਾਇਸ ਬਹੁਤ ਆ ਦੇਖੋ, ਲੈ ਕੇ ਆਏ ਆ ਨਵੇਂ ਕੱਪੜੇ।
100 100 ਦੇ ਵੇਚਦੇ ਪਏ ਸੀ ਗਾਇਜ਼, ਮੈਂ ਤਾਂ ਕਿਹਾ। ਪੱਖੇ ਦੀ ਆਵਾਜ਼ ਤੇ ਨਹੀਂ ਆਊਗੀ?
ਨਹੀਂ ਆਉਂਦੀ ਤਾਂ ਟੈਨਸ਼ਨ ਨਾ ਲੈ। ਯਾਰ ਆਹ ਦੇਖੋ, ਪ੍ਰੋਫੈਸ਼ਨਲ
ਤੇ ਲਿਆਏ ਆ।
ਉਹ ਨਹੀਂ, ਤੂੰ 100 100 ਦੇ ਉੱਥੇ ਲੱਭਦਾ ਪਿਆ ਸੀ, ਇਹ ਦੱਸ ਪਹਿਲੋਂ।
ਪਜਾਮੇ ਲਿਆਏ।
ਆ ਵੇਖ, ਆ ਸਸਤੇ ਆ।
ਲੱਭ ਉਹ ਨਹੀਂ, 100 ਦਾ ਵੈਸੇ ਮਜ਼ਾਕ ਕਰਦੇ ਹੁੰਦੇ ਅਸੀਂ ਯਾਰ ਵਾਰੀ।
ਹਾਂ, 550 ਸਹੀ ਹੈ।
ਆਹ ਹੈਗਾ 550 ਦਾ।
ਉਹ ਤਾਂ ਵੈਸੇ ਹਾਸਾ ਮਜ਼ਾਕ ਕਰਦੇ ਹੁੰਦੇ ਆ ਮੰਮੀ ਤੇ ਪਲਾਸ
ਸੀਰੀਅਸ ਨਾ ਲਓ ਜ਼ਿਆਦਾ, ਅਸੀਂ ਹਾਸੇ ਮਜ਼ਾਕ ਬਹੁਤ ਕਰਦੇ ਹਾਂ, ਗੱਡੀ ਲਿਆ ਕੇ ਵੀ ਸੀਰੀਅਸ ਨਹੀਂ ਹੋਣਾ।
ਤੂੰ ਪੂਰਾ ਸੀਰੀਅਸ, ਉਹ ਜ਼ਿਆਦਾ ਹੀ।
ਆਹ ਦੇ, ਆਹ ਦੇਖ ਇੱਧਰ 450 ਦਾ।
4 450 ਦਾ। ਓਕੇ, ਨੈਕਸਟ ਕੱਢੋ ਤਿਜੋਰੀ ਵਿੱਚੋਂ, ਪੋਟਲੀ ਚੋਂ, ਜਿਵੇਂ ਸੱਪ ਕੱਢਣ ਡਿਆ ਹੁੰਦਾ।
ਨੈਕਸਟ ਆ ਗਿਆ, ਪੋਟਲੀ ਚੋਂ ਨਿਕਲਿਆ ਇਹ 450 ਦਾ।
ਪਜਾਮੇ ਹੀ ਬੜੇ ਲੈ ਕੇ ਆਏ
ਵੇਖ ਲਾ
ਵਿਖਾ ਤੇ ਦੇ
ਆ।
ਵੇਖੋ
ਪਜਾਮਾ ਦਿਖਾ, ਪਜਾਮਾ ਉਹ ਵੀ।
450 ਪਜਾਮਾ ਜਿਹੜਾ ਵਾ ਦੇਖੋ ਪਤਲਾ,
ਇਹ ਚੰਗੀ ਤਰ੍ਹਾਂ ਵਿਖਾ ਨਾ।
ਵਾਹ,
ਜੇ ਤੁਸੀਂ ਪਾਉਣਾ ਵਾ ਤਾਂ ਪਾ ਸਕਦੇ ਆ, ਬਹੁਤ ਵਧੀਆ। ਵੇਖ ਲਓ ਭੈਣ ਜੀ, ਵੇਖ ਲਓ ਕਿੰਨਾ ਵਧੀਆ ਕੱਪੜਾ।
ਹਾਂ, ਬਹੁਤ ਸੋਹਣਾ। ਹਾਂ
ਆਹ ਜਿਹੜਾ ਬਹੁਤ ਬੈਸਟ ਆ, ਦੇਖੀ ਬਸ ਪਤਲੇ ਤਾਂ ਨੇ।
ਨਹੀਂ ਰੱਜ ਗਏ, ਹੁਣ ਨੀ ਤੂੰ ਸਾਡੇ ਪਜਾਮੇ ਪਾਉਣੇ, ਇਹ ਸਾਡੇ ਪਾ ਲੈਂਦੀ ਆ।
ਹਾਂ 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 ਕਿੱਦਣ ਪਾਇਆ ਤੇਰਾ?
ਹਾਂ
ਓ
ਉਲਟ ਮੈਨੂੰ ਕਹਿੰਦਾ ਆ ਲਿਆਈ ਤੂੰ, ਇਹ ਸਾਡੇ ਲਈ ਵੀ ਲੈ ਲਿਆ ਕਰ, ਅਸੀਂ ਪਾ ਪੂ ਲਈਏ।
ਚਲੋ ਆ ਪਤਲੇ ਪਤਲੇ ਲੈ ਗਾਇਸ, ਬਹੁਤ ਪਤਲੇ।
ਉਹ ਇਹਦਾ ਲਿਆ ਕਰ, ਅਸੀਂ ਵੀ ਪਾ। ਆਹ ਵਾਲੀ ਪੈਂਟ ਵੇਖੀ ਜਾਵੇ, ਕਹਿੰਦਾ ਇਹ ਮੇਰੇ ਆਜੂ ਆੜਾ ਵਾਲੀ ਇੱਕ ਦਿਨ।
ਲੈ ਬਈ,
ਆ ਇੰਨੇ ਪਜਾਮੇ।
ਦੇਖ ਲਾ, ਇਹ ਵੀ 550 ਦਾ, ਸਸਤੇ ਆ। ਮੈਂ ਸਸਤੀ ਕਹਿੰਦੀ ਸੀ, ਤੂੰ ਕਹਿੰਦੀ ਜਿੱਪਾਂ ਨਹੀਂ, ਬੈਕ ਵੀ ਇਹਦੀਆਂ ਇੱਥੇ ਜੇਬਾਂ, ਜੇਬਾਂ ਵਾ ਕਿ
ਪਜਾਮੇ ਪਜਾਮੇ।
ਵਾਹ
ਡਿਜ਼ਾਈਨ ਆ? ਜੇਬਾਂ ਵਾ, ਜੇਬਾਂ ਵਾ ਬਈ, ਮੈਂ ਕਿਹਾ ਡਿਜ਼ਾਈਨ ਲਾਇਆ।
ਵਾਹ, ਇੰਨਾ ਪਜਾਮ ਖਾਨਾ।
ਫਰੰਟ ਜਿੱਪਾਂ ਵਾਲੇ ਲੈ ਆ। ਆ ਵੀ ਫਿਰ ਪਜਾਮਾ ਆਹ ਦੇਖ ਲਓ ਕਿੱਡਾ ਘੈਂਟ ਪਜਾਮਾ ਦੇਖੋ।
450।
ਹੈਂ, ਤੇ ਇਹ ਦੇਖੋ ਰੇਟ ਐਵੇਂ ਨਹੀਂ ਆ, ਐਤਕੀ ਨਹੀਂ 100 ਦੇ ਲਏ ਇਹਨੇ।
ਵਾਹ ਵਾਹ ਜੀ, ਵਾਹ ਵਾਹ।
ਇਹ ਕਿੰਨੇ ਦਾ?
ਕਿਵੇਂ ਦੇ ਆ?
ਪੈਸਾ ਅੱਜ ਕਹਿੰਦੇ ਮੁੰਡੇ ਨੇ ਲਾਇਆ, ਕਹਿੰਦੇ ਪੈਸਾ ਲਾਇਆ ਮੁੰਡੇ ਨੇ ਤੇਰੇ।
ਲੈ, ਇੰਨੇ ਪਜਾਮੇ। ਹਾਂ, ਓ ਵਾਹ,
ਆਹ ਦੇਖ, ਦੇਖੋ ਬਈ, ਆਹ ਪੈਸਾ ਲਾਇਆ ਮੁੰਡੇ ਨੇ ਕਹਿੰਦੇ।
ਤੋਲਿਆ ਇੰਨੇ ਪਜਾਮੇ।
ਇੰਨੇ, ਵਾਹ ਵਾਹ।
450 ਕੰਜਰਾ ਇਧਰੋਂ ਚੱਕ।
ਇਹ ਜਾਣ ਕੇ ਇਧਰੋਂ ਚੱਕ ਚੱਕ ਕੇ ਦਈ ਜਾਂਦਾ, ਉਹ ਵੇਖੀ ਜਾਂਦਾ।
ਮੈਨੂੰ ਪਤਾ ਕਿਵੇਂ ਪਤਾ ਲੱਗਾ?
ਹਾਂ।
ਜਦੋਂ ਨਾ ਇਹ ਜਦੋਂ ਕਹਿੰਦਾ ਇੰਨੇ ਪਜਾਮੇ, ਮੈਨੂੰ ਪਤਾ ਲੱਗ ਗਿਆ ਕੰਜਰ ਇਧਰੋਂ ਚੱਕਦਾ ਪਿਆ। ਮੈਂ ਕਿਹਾ ਯਾਰ ਕੀ ਆ,
ਚੱਲ ਆ ਵੜ ਆ।
ਉਹ ਹਾਂ, ਕੱਛਾ।
ਇਹ 550 ਦਾ ਹੀ ਆ। ਕੱਛਾ, ਕੱਛਾ ਵੇਖਦੇ ਕੀ ਰੇਟ ਆ। 160 ਦਾ ਕੱਛਾ।
ਵਾਹ,
ਕੱਛਾ ਨਾ ਕਹਿ ਪਾਗਲ ਆ, ਕੱਛਾ ਵਾ
ਤੂੰ ਕੱਛਾ ਵੀ ਨਹੀਂ ਸਸਤਾ ਲਿਆ।
ਹੋਰ ਕੀ ਏ?
ਇਹ ਕੀ ਆ ਇਹ?
ਨਿੱਕਰ ਹੁੰਦੀ।
ਦਰ ਫਿਰੇ ਮੂੰਹ ਨੇ
ਕੱਛਾ ਲਿਖਿਆ ਹੋਇਆ ਉੱਤੇ ਤਾਂ।
ਨਿੱਕਰ ਨਹੀਂ ਆਏ।
ਉਹ ਕੱਛਾ ਹੀ ਆ।
ਚਲੋ ਜੋ ਵੀ ਆ, ਛੱਡ ਪਰੇ।
ਹਾਂ, ਵੱਡਾ ਆਇਆ ਤੂੰ ਰਹਿਣਾ।
ਜਸਕਰਨ ਬੋਲ ਹੁਣ।
ਜਿਹੜਾ ਮੈਂ ਜਸਕਰਨ ਲਈ ਮੈਂ ਲੈ ਕੇ ਦਿੱਤਾ, ਮੇਰੇ ਵੱਲੋਂ ਗਿਫਟ ਆ ਜਸਕਰਨ ਲਈ ਇਹ ਨਾ।
ਵਾਓ, ਵੈਰੀ ਨਾਈਸ।
ਮੰਮੀ ਲਈ ਆ, ਇਹ ਵੀ ਦੱਸ ਦੇ, ਮੰਮੀ ਲਈ ਆ।
ਮੰਮੀ ਦਾ ਹੀ ਆ ਕੁੜਤਾ।
ਗਾਇਸ ਵੇਖ ਲਓ,
600।
600 ਦਾ ਮੰਮੀ ਨੇ ਉੱਥੋਂ ਹੀ ਖਰੀਦਿਆ। ਬਾਕੀ ਅੱਜ ਬਹੁਤ ਕੱਪੜਖਾਨਾ ਉਹਨਾਂ ਲੈ ਲਿਆ।
ਇਹ 600 ਦਾ ਰੱਜੀ ਨਾ, ਇਹ 600 ਦਾ ਤੇ ਅੱਗੇ ਸੂਟ।
ਸੱਚ ਨਹੀਂ, ਫਿਰ ਜ਼ਿਆਦਾ ਮਹਿੰਗੀ ਸ਼ਾਪਿੰਗ ਹੋਈ ਕਿ 6000 ਦੀ ਥੋੜੀ ਕੀਤੀ ਆ, 7-8000 ਦੀ ਹੋ ਗਈ। 8000 ਦੀ ਮੰਮੀ ਦੇ ਵੀ ਲਾ ਕੇ।
ਨਹੀਂ ਨਹੀਂ, ਸਾਰਾ ਹੀ ਕਿੰਨਾ ਹੀ ਪਤਾ ਨਹੀਂ।
ਚੱਲ
ਹੁਣ ਟੀ-ਸ਼ਰਟਾਂ ਸ਼ੁਰੂ ਹੋ ਗਈਆਂ।
ਆਹ ਟੀ-ਸ਼ਰਟ ਆ ਗਈ 150 ਦੀ ਟੀ-ਸ਼ਰਟ।
ਆਹ ਮਹਿੰਗਾ ਨਹੀਂ ਤੇ ਨਹੀਂ ਸਸਤਾ, 500 ਦਾ ਸੂਟ ਆ
ਉਹ ਮੰਮੀ ਕੋਈ ਨਹੀਂ
ਰੱਜੀ
ਜਾਂਦਾ।
ਮਹਿੰਗਾ ਹੀ।
150 ਰੁਪਏ ਦੇਗਾ।
ਹਾਂ,
ਹਾਂ ਆ ਦੇਖਿਓ।
ਆ ਮਹਿੰਗੀ ਆ, ਪਤਲੀ ਬਹੁਤ ਆ, 200 ਦੀ।
ਚਲੋ। ਹਾਂ, ਕਿੰਨੇ ਆ?
ਡਿਜ਼ਾਈਨ ਵੇਖ ਲਓ ਵੈਸੇ, ਵੇਖੀ ਕਿੱਡੀ ਸੋਹਣੀ ਆ ਰੰਗ ਕਲਰ।
ਸੋਹਣਾ।
ਬੜਾ ਸੋਹਣਾ ਸੂਟ।
ਨੈਕਸਟ ਆ ਗਈ ਆ, ਦੇਖੋ ਪਹਿਲਾ ਰੰਗ, ਇਹ ਵੀ ਵਧੀਆ ਵੇਖ ਲਿਆ, ਇਹ ਵੀ 150 ਦੀ।
ਇਹ ਵੀ 150 ਦੀ, ਮੈਂ ਵੇਖ ਲਿਆ।
ਨੈਕਸਟ, ਅੱਜ ਕੱਪੜੇ ਵਿਖਾਉਣ ਡਏ ਤੁਹਾਨੂੰ, ਇਹ ਵੀ 150 ਦੀ ਟੀ-ਸ਼ਰਟ ਬਲੈਕ ਕਲਰ ਦੀ।
ਓਏ ਪਜਾਮਾ ਸੱਚੀ ਬੜਾ ਪਾਇਆ ਈ।
ਵਾਓ, ਨਾਈਸ।
ਪਜਾਮਾ ਆ ਬੜਾ ਹਨਾ, ਆ ਬਈ ਪਜਾਮੇ ਫੇਰ ਪਾ ਗਏ।
ਆ ਲੈ, ਇੱਕ ਹੋਰ ਨਿਕਲ ਆਇਆ। ਇਹ ਕਿੰਨੇ ਦਾ?
ਇਹ ਹੈਗਾ, ਇਹਦਾ ਰੇਟ ਜ਼ਿਆਦਾ ਹੋਣਾ, 550 ਦਾ। ਮੈਂ ਕਿਹਾ ਸੀ ਨਾ।
ਅੱਛਾ, ਆ ਸੋਹਣੀ।
ਆਹ
ਆਹ T shirt
time for change ਕਿੰਨੇ ਦੀ ਏ?
ਕਿੰਨੇ ਦੀ?
ਇਹ ਹੈਗੀ ਆ
100 150 ਦੀ ਹੋਣੀ ਆ, 200 ਦੀ।
200 ਦੀ।
ਮੈਂ ਪਾ ਕੇ ਵਿਖਾਉਣਾ ਓਏ, ਤੂੰ ਆਪ ਖਾ।
ਬਹੁਤ ਘੈਂਟ ਕੱਪੜੇ ਗਾਇਸ, ਗੁੱਡ
ਬਸ ਖਤਮ ਹੋ ਗਏ।
ਨਾ ਨਾ ਮੈਂ ਪਾ ਕੇ
ਲੱਕ। ਕੱਪੜੇ ਹੋਰ ਹੈਗੇ ਆ, ਹੋਰ ਆ। ਨਿੱਕਰ, ਨਿੱਕਰ ਗੋਆ ਵਾਲੀ, ਪਤਾ ਨਹੀਂ ਕਿੰਨੇ ਦੀ, ਛੱਡੋ ਪਰੇ ਹੁਣ ਵਾਰ-ਵਾਰ ਹਨਾ। ਹੁਣ ਆਹ ਤੁਹਾਨੂੰ ਦੱਸਦਾ, 100 ਦੀ। ਵੇਖੋ ਕਿੱਡੀ ਸੋਹਣੀ,
ਹਾਂ, ਕਿੱਡੀ
ਹਾਂ,
ਸਿਰਫ 100 ਦੀ। ਪਾ ਕੇ ਕਈ ਵਾਰੀ ਸਸਤੇ 'ਚ ਵੀ ਵਧੀਆ ਮਿਲ ਜਾਂਦਾ। ਸੋਹਣੀ ਨਹੀਂ ਲੱਗੀ ਤੇ ਫਿਰ ਹੱਸਿਆ ਕਿਉਂ?
ਬੜੀ ਸੋਹਣੀ। ਹਾਂ, ਹੁਣ ਇਹ ਹਾਂ।
200 ਦੀ ਆ ਡੱਬੀਆਂ ਵਾਲੀ।
ਵਾਓ, ਆ ਜੱਚੀ ਓਏ, ਬਹੁਤ ਨਾਈਸ ਲੱਗੀ ਆ।
ਓ ਘੈਂਟ
ਆ ਪਾ ਕੇ ਵਿਖਾਵਾਂ ਹੈ, ਆ ਪਾ ਕੇ।
ਨਾਈਸ ਲੱਗੀ, ਨਾਈਸ। ਹਾਂ
ਆ ਗਾਇਸ ਰੱਜੀ ਦਾ ਫੇਰ ਪਤਾ ਨਹੀਂ ਕੀ ਆ ਇਹ, ਰੱਜੀ ਨੇ ਖਰੀਦਿਆ।
ਹਾਂ,
ਇਹ ਵੀ 200 ਦਾ। ਬਹੁਤ ਕੁਛ ਉਹ ਹੋ ਜੇ ਵੀ ਪਏ ਆ ਕੱਪੜੇ। ਆ ਕੀ ਆ?
ਟੀ-ਸ਼ਰਟ ਇਹ ਵਧੀਆ ਹੀ।
ਟੀ-ਸ਼ਰਟ, ਇਹ ਦੇਖੋ ਕਿਹੋ ਜਿਹੀ ਇਹ ਇਦਾਂ ਵਾ, ਇਹ ਵੀ ਸੋਹਣੀ ਲੱਗੀ, 200 ਦੀ।
ਓ ਵਾਓ, ਇਹ ਜਿਮ ਲਈ ਸਹੀ ਆ। ਇਹ ਕਿੰਨੇ ਦੀ?
ਕੱਪੜੇ ਸੋਹਣੇ ਮਿਲਦੇ ਆ।
ਸੋਹਣੇ ਜੱਚਦੇ, ਵਧੀਆ ਲੱਗੇ। ਮਤਲਬ ਨਾ ਉਹ ਵਾਲੀ ਜਿਹੜੀ ਹੁਣੇ ਲਾਪਰੀ ਨੇ ਟੀ-ਸ਼ਰਟ ਪਾਈ, ਬਹੁਤ ਸੋਹਣੀ ਆ ਵੀ ਵਧੀਆ।
ਓਏ ਸਿਰਾ ਫਾਰਮਰਸ ਕਲੱਬ ਨੇ ਪਾਈ ਆ ਕਹਿੰਦੇ।
ਫੈਟਨੈਸ ਕਲੱਬ ਬਹੁਤ ਵਧੀਆ।
ਹਾਂ ਹੈ ਤਾਂ ਵਾਕਿਆ ਬੜੀਆਂ ਸੋਹਣੀ ਆ। ਵੇਲਾ ਕੀ ਬਾਈ
ਆ ਪਾ ਹਾਂ, ਬੜੇ ਸੋਹਣੇ ਕੱਪੜੇ ਗੁਰੂਆ।
ਕਹਿੰਦੇ ਹੁੰਦੇ।
ਸਹੀ ਗੁਰੂਆ, ਆ ਵੀ ਘੈਂਟ ਆ, ਸਹੀ ਗੱਲ ਆ।
ਵਧੀਆ।
ਹਾਂ,
ਚਲੋ ਗਾਇਸ, ਆਪਾਂ ਨਾ ਅੱਜ ਸ਼ਾਪਿੰਗ ਵਾਲੀ ਵੀਡੀਓ ਬਣਾਈ ਸੀ। ਕਿੱਦਾਂ ਦੇ ਲੱਗੇ ਕੱਪੜੇ? ਘੈਂਟ ਘੈਂਟ, ਠੀਕ ਆ। ਹੈ ਵੀ ਸਸਤੇ ਆ, ਜਿਹੜੇ ਪਜਾਮੇ ਸੀ ਉਹ ਥੋੜੇ ਮਹਿੰਗੇ ਆ, ਠੀਕ ਆ। ਜੇ ਤੁਹਾਨੂੰ ਵਧੀਆ ਲੱਗਾ ਵਲੌਗ ਸ਼ਾਪਿੰਗ ਦਾ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜਰੂਰ, ਤੇ ਜਿਹੜਾ ਹੈਲਦੀ ਫੈਮਿਲੀ ਤੇ ਵੀਡੀਓ ਬਣਾਉਂਦੇ ਆ ਉਹ ਵੀ ਵੇਖਿਓ ਸ਼ਹਿਰ ਆ ਜਾ ਕੇ ਤੇ ਵਧੀਆ ਲੱਗੀਆਂ।
ਅੱਜ ਮੈਗੀ ਵਾਲੀ ਰੇੜੀ ਲਾਈ, ਜਰੂਰ ਵੇਖ ਲਿਓ ਤੇ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਬਾਏ।